ਹਾਂ ਜੀ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਉਹ ਤੁਹਾਡੇ ਨਾਲ ਜਿਹੜਾ ਮਿੱਤਰੋ ਵਾਅਦਾ ਕੀਤਾ ਸੀ ਕਿ ਲਵਨ ਭਾਸਕਰ ਚੂਰਨ ਦਾ ਜਿਹੜਾ ਬਣਾਉਣ ਦਾ ਤਰੀਕਾਕਾਰ ਆ ਜੀ, ਉਹ ਤੁਹਾਡੇ ਸਨਮੁਖ ਪੇਸ਼ ਕਰਦੇ ਆ ਜੀ। ਗੌਰ ਨਾਲ ਸੁਣਿਓ, ਜਿਹੜੇ ਮਿੱਤਰਾਂ ਨੇ ਇਹਨੂੰ ਘਰੇ ਬਣਾਉਣਾ ਜੀ, ਗੌਰ ਦੇ ਨਾਲ ਸੁਣਿਓ। ਇਹ ਬਹੁਤ ਕਮਾਲ ਦਾ ਚੂਰਨ ਹੈ ਜੀ, ਇਹਦੀ ਜਿੰਨੀ ਤਾਰੀਫ ਕੀਤੀ ਜਾਏ ਓਨੀ ਥੋੜੀ ਹੈ ਮਾਲਕੋ। ਠੀਕ ਹੈ ਜੀ, ਜਿਹੜੇ ਭਰਾਵਾਂ ਨੂੰ ਜਾਣਕਾਰੀ ਪਸੰਦ ਆਵੇ ਉਹ ਸੁਣਿਓ ਬਾਈ, ਜਿਨ੍ਹਾਂ ਨੂੰ ਸਾਡੀ ਜਾਣਕਾਰੀ ਪਸੰਦ ਨਹੀਂ ਆਉਂਦੀ ਉਹ ਨਾ ਸੁਣਿਓ। ਕੋਈ ਧੱਕਾ ਨਹੀਂ, ਕੋਈ ਜ਼ੋਰ ਜ਼ਬਰਦਸਤੀ ਨਹੀਂ, ਸਾਡਾ ਤੁਹਾਡੇ ਨਾਲ ਕੋਈ ਸ਼ਿਕਵਾ ਨਹੀਂ। ਠੀਕ ਹੈ ਜੀ, ਮੁੱਕਦੀ ਗੱਲ ਇਹ ਹੈ ਵੀ ਕਿ ਗੱਲ ਸਮਝ ਆਉਣੀ ਚਾਹੀਦੀ ਹੈ ਤੇ ਬਾਕੀ ਗੱਲਾਂ ਫੇਰ ਬਾਅਦ ਦੀਆਂ ਹੁੰਦੀਆਂ ਨੇ। ਜਿਵੇਂ ਕਹਿੰਦੇ ਨੇ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ, ਬਾਕੀ ਕੰਮ ਬਾਅਦ ਚ ਹੁੰਦੇ ਰਹਿਣਗੇ। ਠੀਕ ਆ ਜੀ, ਇਹਦੇ ਵਿੱਚ ਸਮੁੰਦਰੀ ਨਮਕ ਲੈਣਾ ਜੀ, ਸਮੁੰਦਰੀ ਨਮਕ ਅੱਸੀ ਗ੍ਰਾਮ ਅੱਠ ਤੋਲੇ। ਠੀਕ ਹੈ ਜੀ, ਕਾਲਾ ਨਮਕ ਪੰਜ ਤੋਲੇ, ਸ਼ੀਸ਼ਾ ਨਮਕ, ਸੇਂਧਾ ਨਮਕ, ਧਨੀਆ, ਮਗਾਂ, ਪੀਪਲਾ ਮੂਲ, ਕਾਲਾ ਜੀਰਾ, ਤੇਜ ਪੱਤਰ, ਨਾਗ ਕੇਸਰ, ਤਾਲੀਸ਼ ਪੱਤਰ, ਅਮਲਵੇਤ। ਇਹ ਸਮੱਗਰੀ ਹੈ ਜਿਹੜੀ ਇਹ ਦੋ ਦੋ ਤੋਲੇ ਲੈਣੀ ਹੈ ਜੀ। ਠੀਕ ਹੈ ਜੀ, ਇੱਕ ਵਾਰੀ ਫਿਰ ਸੁਣ ਲਓ ਮਿੱਤਰੋ, ਜਿਹੜੀ ਸਮੱਗਰੀ ਦੋ ਤੋਲੇ ਲੈਣੀ ਹੈ, ਦੋ ਦੋ ਤੋਲੇ ਲੈਣੀ ਹੈ, ਉਹਨੂੰ ਇੱਕ ਵਾਰੀ ਫਿਰ ਸੁਣ ਲਓ। ਸ਼ੀਸ਼ਾ ਨਮਕ, ਸੇਂਧਾ ਨਮਕ, ਧਨੀਆ, ਮਘ, ਪੀਪਲਾ ਮੂਲ, ਕਾਲਾ ਜੀਰਾ, ਤੇਜ ਪੱਤਰ, ਨਾਗ ਕੇਸਰ, ਤਾਲੀਸ਼ ਪੱਤਰ, ਅਮਲਵੇਤ। ਇਹ ਸਮੱਗਰੀ ਦੋ ਦੋ ਤੋਲੇ ਲੈਣੀ ਹੈ। ਕਾਲੀ ਮਿਰਚ, ਕਾਲਾ ਜੀਰਾ, ਸੁੰਡ, जिसको हिंदी में सौंठ कहते हैं, ठीक है जी, ये लेना है ਇੱਕ ਇੱਕ ਤੋਲਾ। ਉਸ ਤੋਂ ਬਾਅਦ ਹੈ ਜੀ ਅਨਾਰਦਾਨਾ ਚਾਰ ਤੋਲੇ ਲੈਣਾ ਹੈ। ਜਿਹੜੀ ਛੋਟੀ ਇਲਾਚੀ ਆ ਤੇ ਦਾਲਚੀਨੀ ਹੈ, ਛੋਟੀ ਇਲਾਚੀ, ਦਾਲਚੀਨੀ ਇਹ ਪੰਜ ਪੰਜ ਮਾਸੇ ਲੈਣੀ ਹੈ। ਠੀਕ ਹੈ ਜੀ, ਜਾਣੀ ਪੰਜ ਪੰਜ ਗ੍ਰਾਮ ਲੈਣੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਬਰੀਕ ਕੁੱਟ ਕੇ ਇਹਦਾ ਚੂਰਨ ਕਰ ਲਓ ਜਾਂ ਇਹਨੂੰ ਸਮਾਨ ਨੂੰ ਚੱਕੀ 'ਚ ਪਿਸਾ ਲਓ। ਠੀਕ ਹੈ ਜੀ, ਅੱਜ ਕੱਲ੍ਹ ਬੜੇ ਗ੍ਰੈਂਡਰ ਲੱਗੇ ਨੇ ਸ਼ਹਿਰਾਂ ਦੇ ਵਿੱਚ, ਜਿਹੜੇ ਦਵਾਈਆਂ ਪੀਸਦੇ ਨੇ ਉੱਥੋਂ ਪਿਸਾ ਲਓ ਇਹ ਸਮੱਗਰੀ ਲੈ ਕੇ।
ਜੇ ਇਹ ਚੂਰਨ ਨੂੰ ਤੁਸੀਂ ਹੋਰ ਇਦੋਂ ਵੀ ਜ਼ਿਆਦਾ ਸਟਰੋਂਗ ਬਣਾਉਣਾ ਤਾਂ ਇਹਦੇ ਵਿੱਚ ਨਿੰਬੂ ਦਾ ਰਸ ਪਾ ਕੇ ਇਹਨੂੰ ਧੁੱਪੇ ਸੁਕਾ ਲਓ ਤੇ ਨਿੰਬੂ ਦੇ ਰਸ ਦੀ ਇਹਨੂੰ ਭਾਵਨਾ ਦੇਣ ਦੇ ਨਾਲ ਇਹਦੇ ਜਿਹੜੇ ਪਾਚਕ ਗੁਣ ਨੇ ਮਿੱਤਰੋ, ਇਹ ਵੱਧ ਜਾਂਦੇ ਨੇ। ਇਹਦੀ ਜਿਹੜੀ ਖੁਰਾਕ ਹੈ ਜੀ, ਦੋ ਗ੍ਰਾਮ ਦਿਨ ਵਿੱਚ ਦੋ ਵਾਰੀ ਪਾਣੀ ਜਾਂ ਲੱਸੀ ਦੇ ਨਾਲ ਲੈ ਸਕਦੇ ਹੋ। ਤੇ ਬਾਕੀ ਇਹਦਾ ਜਿਹੜਾ ਜੋੜ ਤੋੜ ਆ, ਉਹ ਤੁਹਾਨੂੰ ਦੱਸਿਆ ਹੋਇਆ ਸਾਰਾ ਕਿ ਇਹ ਗੈਸ ਤੇ ਕੰਮ ਕਰਦਾ। ਇਸ ਤੋਂ ਬਿਨਾਂ ਇਹ ਹੋਰ ਵੀ ਬਹੁਤ ਸਾਰੇ ਕੰਮ ਕਰਦਾ ਜੀ, ਜਿਵੇਂ ਗੈਸ ਦਾ ਰੋਗ ਤਾਂ ਹੋਏ ਗਿਆ ਮਿੱਤਰੋ, ਤਿੱਲੀ ਦੇ ਰੋਗ, ਬਵਾਸੀਰ, ਸੰਗ੍ਰਹਿਣੀ, ਬਦਹਜਮੀ, ਮੰਦ ਅਗਨੀ, ਕਬਜ਼, ਪੇਟ ਦਰਦ, ਸੋਜ ਤੇ ਜੋੜਾਂ ਦੇ ਦਰਦ ਤੇ ਬੱਚੇਦਾਨੀ ਦੀ ਜਿਹੜੀ ਰਸੌਲੀ ਹੈ, ਉਹਦੇ ਵਿੱਚ ਲਾਭ ਦਾ ਕੰਮ ਕਰਦਾ ਹੈ। ਬੱਚੇਦਾਨੀ ਦੀ ਰਸੌਲੀ ਦੇ ਵਿੱਚ ਇਹੀ ਚੂਰਨ ਹੈ ਜਿਹੜਾ ਲਵਨ ਭਾਸਕਰ ਬੱਚੇਦਾਨੀ ਦੀ ਰਸੌਲੀ ਤੇ ਵੀ ਕੰਮ ਕਰਦਾ। ਉਹ ਤੇ ਅਲੱਗ ਤੋਂ ਇੱਕ ਆਡੀਓ ਜਾਰੀ ਕਰਾਂਗੇ, ਮਿੱਤਰਾਂ ਨੂੰ ਸਮਝ ਆ ਜੇ। ਆਯੁਰਵੇਦ ਚ ਪ੍ਰੈਕਟਿਸ ਕਰਨ ਵਾਲੇ ਨੇ ਸਾਰੇ ਬੰਦੇ ਜਾਣਦੇ ਨੇ ਕਿ ਲਵਨ ਭਾਸਕਰ ਚੂਰਨ ਦੇ ਨਾਲ ਬੱਚੇਦਾਨੀ ਦੀ ਜਿਹੜੀ ਰਸੌਲੀ ਹੈ, ਉਹ ਖਤਮ ਹੋ ਜਾਂਦੀ ਹੈ। ਤੇ ਇਹ ਬਲਗਮੀ ਰੋਗ, ਗੋਲਾ ਬਾਜੂ, ਹਵਾ ਵਿਗੜੀ ਹੋਈ ਜਿਹੜੀ ਸਰੀਰ ਦੀ, ਉਹ ਸੈੱਟ ਕਰਦਾ ਹੈ ਤੇ ਤਿੱਲੀ ਦੇ ਰੋਗ ਵੀ ਇਹ ਠੀਕ ਕਰਦਾ। ਬਦਹਜਮੀ, ਭੁੱਖ ਘੱਟ ਲੱਗਦੀ ਹੋਵੇ, ਕਬਜ਼ ਰਹਿੰਦੀ ਹੋਵੇ, ਸਾਰੀ ਸਮੱਸਿਆਵਾਂ ਨੂੰ ਲਵਨ ਭਾਸਕਰ ਚੂਰਨ ਹੈ ਜਿਹੜਾ, ਉਹ ਕੰਮ ਕਰਦਾ ਜੀ ਇਹਦੇ ਤੇ। ਠੀਕ ਹੈ ਜੀ। ਇਹ ਇਹਨੂੰ ਬਣਾਉਣ ਦਾ ਤਰੀਕਾ ਕਾਰ ਤੀ ਮਿੱਤਰੋ, ਜਿਹੜਾ ਵੀ ਇਹਨੂੰ ਸਮਝਦਾ ਉਹ ਇਹਨੂੰ ਉਹ ਕਰੇ। ਇਹਦੇ ਪਰ ਆਪਾਂ ਜਿਹੜੇ ਦਿਨ ਸਮਾਂ ਮਿਲਿਆ, ਇੱਕ ਦੋ ਵੀਡੀਓ ਹੋਰ ਜਾਰੀ ਕਰਾਂਗੇ ਇਹਦੇ ਉੱਪਰ। ਠੀਕ ਹੈ ਜੀ। ਤੇ ਜਿਹਨੂੰ ਨੂੰ ਭੁੱਖ ਘੱਟ ਲੱਗਦੀ ਆ, ਉਹ ਹਵਾਲੇ ਤੋਂ ਵੀ ਆਪਾਂ ਇਹਦੇ ਉੱਪਰ ਦੋ ਤਿੰਨ ਦਿਨ ਕੰਮ ਕਰਾਂਗੇ ਜੀ। ਤੇ ਇਹ ਇੱਥੇ ਤੱਕ ਜਿਹੜੀ ਜਾਣਕਾਰੀ ਹੈ, ਇਹਨੂੰ ਗ੍ਰਹਿਣ ਕਰੋ ਜੀ ਤੇ ਇਹ ਤੋਂ ਲਾਭ ਲਿਆ ਜਾਵੇ। ਠੀਕ ਹੋ ਗਿਆ ਜੀ। ਇਹ ਜਿਹੜਾ ਲਵਨ ਭਾਸਕਰ ਚੂਰਨ ਦਾ ਪਹਿਲਾ ਭਾਗ ਹੋਊਗਾ ਜੀ, ਇਹਦੇ ਵਿੱਚ ਜਿਹੜਾ ਤੁਹਾਨੂੰ ਅਸੀਂ ਦੱਸਿਆ, ਤੇ ਬਾਕੀ ਇਹ ਤੋਂ ਆਪਾਂ ਕਈ।
ਆਡੀਓ ਬਣਾਉਣ ਦਾ ਇਹਦੇ ਤੋਂ ਯਤਨ ਕਰਾਂਗੇ ਤਾਂ ਕਿ ਭਰਾਵਾਂ ਨੂੰ ਲਵਨ ਭਾਸਕਰ ਜਿਹੜਾ ਚੂਰਨ ਆ, ਇਹਦੇ ਹਵਾਲੇ ਤੋਂ ਇਹ ਚੰਗੀ ਤਰ੍ਹਾਂ ਬੰਦੇ ਜਾਣੂ ਹੋ ਜਾਣ ਤੇ ਇਸ ਚੀਜ਼ ਨੂੰ ਸਮਝਣ ਔਰ ਹਰ ਕੋਈ ਇਹਨੂੰ ਆਪਣੇ ਘਰ 'ਚ ਬਣਾ ਕੇ ਰੱਖੇ। ਠੀਕ ਹੈ ਜੀ, ਜੋ ਨਹੀਂ ਬਣਾ ਸਕਦਾ ਉਹ ਭਾਈ ਸੰਪਰਕ ਕਰੇ, ਬਣਾ ਕੇ ਭੇਜ ਦਾਂਗੇ, ਖਰਚਾ ਵਰਚਾ ਤਾਂ ਬਾਈ ਲੱਗੂਗਾ। ਠੀਕ ਆ, ਇਹ ਲਵਨ ਭਾਸਕਰ ਚੂਰਨ ਦੇ ਹਵਾਲੇ ਤੋਂ ਜਾਣਕਾਰੀ ਜਿਹੜੇ ਭਰਾਵਾਂ ਨੂੰ ਚੰਗੀ ਲੱਗੀ ਹੈ ਰਿਸਪੈਕਟ ਕਰਿਓ ਜੀ, ਜਿਹਨਾਂ ਨੂੰ ਨਾ ਚੰਗੀ ਲੱਗੇ ਇਧਰੋਂ ਸੁਣ ਕੇ ਉਧਰ ਨੂੰ ਕੱਢ ਦਿਓ ਮਿੱਤਰੋ, ਹੋਰ ਕੋਈ ਚੈਨਲ ਦੇਖ ਸਕਦੇ ਹੋ। ਠੀਕ ਹੋ ਗਿਆ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।